ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਜੋ ਇੱਕ ਸੋਚ ਸਿੱਖੀ ਦੇ ਖਿਲਾਫ ਲੜਦੀ ਆ ਰਹੀ ਹੈ, ਉਹ ਅੱਜ ਵੀ ਉਹੀ ਸੋਚ ਸਿੱਖਾਂ ਦੇ ਖਿਲਾਫ ਗੁਰੂ ਸਾਹਿਬ ਦੀ ਬੇਅਦਬੀ ਕਰਾਉਣ ਦੇ ਸੰਬੰਧ ਦੇ ਵਿੱਚ ਉਹਦਾ ਬਹੁਤ ਵੱਡਾ ਰੋਲ ਹੈ। ਕਦੇ ਸਾਡੇ ਅਕਾਲ ਤਖਤ ਸਾਹਿਬ ਦੇ ਉੱਤੇ ਅਟੈਕ ਹੋ ਜਾਣੇ, ਕਦੇ ਸਾਡੀ ਦਸਤਾਰ ਦੇ ਉੱਤੇ ਅਟੈਕ ਹੋ ਜਾਣੇ, ਉਹਨਾਂ ਨੂੰ ਬਹੁਤ ਗੱਲ ਚੁਭੂਗੀ ਕਿ ਜਿਹੜੇ ਸਿੱਖ ਨੇ ਇਕੱਠੇ ਹੋ ਕੇ ਗੁਰੂ ਸਾਹਿਬ ਦੀ ਜਿਹੜੀ ਵਿਚਾਰਧਾਰਾ ਗੀ, ਜਿਹੜੀ ਗੁਰੂ ਸਾਹਿਬ ਨੇ ਇਹਨਾਂ ਨੂੰ ਹੋਂਦ ਦੀ ਗੱਲ ਬੈਠ ਕੇ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਪੰਥ ਦੇ ਜਿਹੜੀਆਂ ਬੇਅਦਬੀਆਂ ਆ, ਅਦਬ ਤੇ ਸਤਿਕਾਰ ਵਾਲੀ ਗੱਲ ਹੈ, ਇਹ ਵੀ ਉਹ ਬਹੁਤਿਆਂ ਨੂੰ ਚੰਗੀ ਨਹੀਂ ਲੱਗਣੀ ਹੈਗੀ। ਅਸੀਂ ਹੈਗੇ ਆ ਗੁਰੂ ਗ੍ਰੰਥ ਸਾਹਿਬ ਦੇ ਸਿੱਖ, ਤੇ ਗੁਰੂ ਗ੍ਰੰਥ ਸਾਹਿਬ ਦੀ ਜੇ ਕੋਈ ਬੇਅਦਬੀ ਜਦੋਂ ਇੰਨੀ ਗੱਲ ਵੀ ਸਾਡੇ ਦੇ ਵਿੱਚ ਆ ਗਈ ਨਾ ਕਿ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ, ਮੇਰੇ ਹਿਸਾਬ ਨਾਲ ਕਿਸੇ ਦੀ ਜ਼ਰੂਰਤ ਨਹੀਂ ਹੋਣੀ ਕਿ ਇਸੇ ਗੁਰੂ ਗ੍ਰੰਥ ਸਾਹਿਬ ਕੰਨੀ ਕੋਈ ਝਾਕ ਵੀ ਜਾਵੇ। ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੇ ਮੇਰੇ ਬਹੁਤ ਹੀ ਸਤਿਕਾਰਯੋਗ ਸੂਝਵਾਨ ਸਿੱਖ, ਸਿੱਖ ਜਥਾ ਮਾਲਵਾ ਵੱਲੋਂ ਬੜਾ ਵੱਡਾ ਉਪਰਾਲਾ। ਸੋ ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਦਾ ਬਖਸ਼ਿਸ਼ ਕੀਤਾ ਨਾਅਰਾ ਕਰੀਏ ਬੁਲੰਦ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ ਕਿ ਜਿਨ੍ਹਾਂ ਚੀਜ਼ਾਂ ਕਰਕੇ ਅਸੀਂ ਆਪਣੀ ਮਰਿਆਦਾ, ਅਸੀਂ ਆਪਣੇ ਸਿਧਾਂਤ, ਗੁਰੂ ਸਾਹਿਬ ਦਾ ਸਤਿਕਾਰ ਤੇ ਅਦਬ ਦੀ ਗੱਲ, ਇਹ ਬਹੁਤ ਵੱਡੀ ਗੱਲ ਹੈ ਕਿ ਅਸੀਂ ਆਪਣੇ ਹੋਂਦ ਦੇ ਨਾਲ ਜੁੜ ਕੇ ਜਿੱਥੇ ਸਾਨੂੰ ਗੁਰੂ ਪਾਤਸ਼ਾਹ ਨੇ ਸਾਡੀ ਹੋਂਦ ਦੀ ਗੱਲ ਕੀਤੀ ਹੈ, ਹੋਂਦ ਦੀ ਗੱਲ ਤੋਂ ਹੀ ਸਤਿਕਾਰ ਤੇ ਅਦਬ ਦੀ ਗੱਲ ਚੱਲਣੀ ਹੈ। ਜੇ ਸਿੱਖ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜ ਕੇ ਗੁਰੂ ਸਾਹਿਬ ਦੀ ਨਿਹਚਾ ਰੱਖ ਕੇ ਗੁਰੂ ਸਾਹਿਬ ਦਾ ਸਤਿਕਾਰ ਫਿਰ ਸਿੱਖਾਂ ਵਾਸਤੇ ਐਟੋਮੈਟਿਕੀ ਬਹੁਤ ਬੜਾ ਤੇ ਬਹੁਤ ਜ਼ਰੂਰੀ ਹੈ। ਸੋ ਜਿਸ ਤਰ੍ਹਾਂ ਦੇਖਿਆ ਗਿਆ ਕਿ ਪਿਛਲੇ ਸਮੇਂ ਤੋਂ ਜਿੱਥੇ ਅਸੀਂ ਵੱਡੀ ਗਿਣਤੀ ਦੇ ਵਿੱਚ ਸਿੱਖ ਬੈਠਾ ਗਾ ਤੇ ਜਿੱਥੇ ਸਾਡੇ ਗੁਰੂ ਸਾਹਿਬਾਨ ਨੇ ਬਹੁਤ ਸਮਾਂ ਵੱਡਾ ਵੱਡਾ ਇਤਿਹਾਸ ਰਚ ਕੇ ਸਾਡੇ ਵਾਸਤੇ ਇੱਕ ਮੀਲ ਪੱਥਰ ਸਾਨੂੰ ਦਿੱਤਾ ਗਾ, ਉੱਥੇ ਹੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣੀ ਤੇ ਫਿਰ ਉਹਦਾ ਇਨਸਾਫ ਨਾ ਮਿਲਣਾ, ਇਹ ਸਾਡੇ ਸਿੱਖਾਂ ਲਈ ਬਹੁਤ ਵੱਡੀ ਗੱਲ ਹੈ ਕਿ ਠੀਕ ਹੈ ਵੀ ਉਹ ਜਮਾਤਾਂ ਜਿਹੜੀਆਂ ਨੇ ਬੇਅਦਬੀਆਂ ਕਰਾਈਆਂ ਨੇ, ਉਹ ਸਾਡੇ ਸਿੱਖਾਂ ਵਾਂਗੂ ਉਹਨਾਂ ਦੇ ਮੁਹਾਂਦਰੇ ਨੇ, ਮੈਂ ਸਮਝਦਾ ਗਾ ਕਿ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਜੋ ਇੱਕ ਸੋਚ ਸਿੱਖੀ ਦੇ ਖਿਲਾਫ ਲੜਦੀ ਆ ਰਹੀ ਹੈ, ਉਹ ਅੱਜ ਵੀ ਉਹੀ ਸੋਚ ਸਿੱਖਾਂ ਦੇ ਖਿਲਾਫ ਗੁਰੂ ਸਾਹਿਬ ਦੀ ਬੇਅਦਬੀ ਕਰਾਉਣ ਦੇ ਸੰਬੰਧ ਦੇ ਵਿੱਚ ਉਹਦਾ ਬਹੁਤ ਵੱਡਾ ਰੋਲ ਹੈ। ਹਰ ਇੱਕ ਗੱਲ ਨੂੰ ਕਦੇ ਸਾਡੇ ਅਕਾਲ ਤਖਤ ਸਾਹਿਬ ਦੇ ਉੱਤੇ ਅਟੈਕ ਹੋ ਜਾਣੇ, ਕਦੇ ਸਾਡੀ ਦਸਤਾਰ ਦੇ ਉੱਤੇ ਅਟੈਕ ਹੋ ਜਾਣੇ, ਇਹ ਸਾਰੀਆਂ ਗੱਲਾਂ, ਫਿਰ ਗੁਰੂ ਸਾਹਿਬ ਦੀ ਬੇਅਦਬੀ ਹੋ ਜਾਣੀ, ਮਤਲਬ ਕਿ ਇਹ ਸਾਰਾ ਕੁਝ ਹੀ ਉਹ ਸੋਚ ਦੇ ਅਧੀਨ ਹੋ ਰਿਹਾ ਗਾ ਜਿਹੜੀ ਸੋਚ ਗੁਰੂ ਨਾਨਕ ਪਾਤਸ਼ਾਹ ਵੇਲੇ ਜਨੇਊ ਪਹਿਨਣ ਤੋਂ ਹੁਣ ਤੱਕ ਦਾ, ਗੁਰੂ ਅਰਜਨ ਦੇਵ ਜੀ ਦੀ ਮਹਾਰਾਜ ਦੀ ਸ਼ਹੀਦੀ, ਉਹ ਸਾਰਾ ਕੁਝ ਸਾਡੇ ਸਾਹਮਣੇ ਹੈ ਸਿੱਖਾਂ ਦੇ। ਜੇ ਆਪਾਂ ਉਸ ਚੀਜ਼ ਨੂੰ ਦੇਖਾਂਗੇ, ਫਿਰ ਸਾਨੂੰ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਸਾਰਾ ਕੁਝ ਆ ਜਾਊਗਾ ਕਿ ਕਿਤੇ ਇਹ ਜਿਹੜੇ ਸਿੱਖ ਸਾਨੂੰ ਦਿਖਦੇ ਨੇ ਕਿ ਗੁਰੂ ਦੇ ਸਿੱਖ ਨੇ, ਕਿਤੇ ਉਹ ਉਸ ਸੋਚ ਦੇ ਅਧੀਨ ਤਾਂ ਨਹੀਂ ਕੰਮ ਕਰ ਰਹੇ। ਫਿਰ ਸਾਨੂੰ ਉਹ ਜਿਹੜੀ ਤਸਵੀਰ ਹੈ, ਜਿਹੜੀ ਪਿਕਚਰ ਹੈ, ਉਹ ਸਾਰਾ ਕੁਝ ਕਲੀਅਰ ਹੋ ਜਾਊਗੀ ਮੇਰੇ ਹਿਸਾਬ 'ਚ। ਅੱਜ ਇਹ ਬਹੁਤ ਵੱਡੀ ਗੱਲ ਹੈ, ਮੈਂ ਸਮਝਦਾ ਗਾ। ਸਿੱਖ ਜਥਾ ਮਾਲਵਾ ਨੂੰ ਮੈਂ ਵਧਾਈ ਵੀ ਦਿੰਦਾ ਗਾ, ਤੁਸੀਂ ਇਹ ਬਹੁਤ ਵੱਡਾ ਉਪਰਾਲਾ ਕਰ ਰਹੇ ਹੋ, ਸ਼ੁਰੂਆਤ ਹੈ। ਸੋ ਪਹਿਲੀ ਗੱਲ ਤਾਂ ਅਸੀਂ ਗੁਰੂ ਦੇ ਸਿੱਖ ਹੈ ਸਾਰੇ, ਠੀਕ ਹੈ, ਅੱਡੋ ਅੱਡੀ ਕੋਈ ਕਿਸੇ ਜਥੇਬੰਦੀ 'ਚ ਹੈ, ਕੋਈ ਸੇਵਾ ਕਰਨ ਦਾ ਤਰੀਕਾ ਜਾਂ ਕਿਤੇ ਜੁੜਿਆ ਹੋਇਆ ਉਹਦਾ, ਉਹਦੇ ਵਿੱਚ ਵੀ ਇਹ ਆਪਾਂ ਨੂੰ ਦੇਖਣਾ ਬਣਦਾ ਗਾ ਕਿ ਜਿਹੜੀ ਜਥੇਬੰਦੀ ਦੇ ਵਿੱਚ ਜੁੜ ਕੇ ਇਨਸਾਨ, ਉਹ ਬੰਦਾ ਸਿੱਖ ਕੰਮ ਕਰ ਰਿਹਾ ਹੈਗਾ, ਉਹ ਜਥੇਬੰਦੀ ਜਿਹੜੀ ਸੋਚ ਦੀ ਗੱਲ ਕੀਤੀ ਆਪਾਂ ਨੇ ਕਿ ਉਹ ਸੋਚ ਦੇ ਅਧੀਨ ਤਾਂ ਨਹੀਂ ਚੱਲਦੀਆਂ ਹੈਗੀਆਂ। ਹੁਣ ਬੜਾ ਦੁੱਖ ਹੈ, ਬੜਾ ਅਫਸੋਸ ਹੈ ਕਿ ਸਾਡੀ ਟਕਸਾਲ, ਸਾਡੀਆਂ ਨਿਹੰਗ ਜਥੇਬੰਦੀਆਂ, ਸਾਡੇ ਸਿੱਖ ਉਹ ਸਾਰੇ ਉਸ ਸੋਚ ਦੇ ਅਧੀਨ ਹੁੰਦੇ ਜਾ ਰਹੇ ਨੇ। ਅਤੇ ਜੇ ਆਪਾਂ ਨਿੱਜੀ ਤੌਰ 'ਤੇ ਪਿੰਡਾਂ ਦੇ ਵਿੱਚ ਪ੍ਰਬੰਧਾਂ ਦੀ ਗੱਲ ਕਰਨ ਵਾਸਤੇ ਆਉਂਦੇ ਹਾਂ, ਜਿਹੜੇ ਪ੍ਰਬੰਧ ਚਲਾਉਣ ਦੇ, ਸੇਵਾਦਾਰ ਕਰਨ ਦੇ, ਉਹਨਾਂ ਦੇ ਵਿੱਚ ਬਹੁਤ ਪ੍ਰਬੰਧਕੀ ਜਿਹੜੇ ਸੇਵਾ ਕਰਦੇ ਨੇ, ਉਹਨਾਂ ਦੇ ਵਿੱਚ ਸਿੱਖਾਂ ਦੇ ਲਈ ਮੁੱਢਲੀ ਜਾਣਕਾਰੀ ਬਾਰੇ ਉਹਨਾਂ ਨੂੰ ਕੱਖ ਨਹੀਂ ਪਤਾ ਹੈਗਾ। ਫਿਰ ਉਹ ਸਾਡੇ ਸਤਿਕਾਰ ਵਾਲੀ ਗੱਲ ਬਹੁਤ ਦੂਰ ਵਾਲੀ ਗੱਲ ਹੈ।
ਇਹਦੇ ਵਿੱਚ ਜਿਹੜਾ ਆਪਾਂ ਨੇ ਅੱਜ ਕੰਮ ਸ਼ੁਰੂ ਕੀਤਾ ਗਾ, ਸਾਨੂੰ ਬਹੁਤ ਵੱਡੀਆਂ ਪ੍ਰਾਪਤੀਆਂ ਵੀ ਹੋਣਗੀਆਂ ਅਤੇ ਸਾਡੇ ਜਿਹੜੇ ਉਹ ਸਿੱਖ ਨੇ, ਸੇਵਾਦਾਰ ਨੇ, ਜਿਨ੍ਹਾਂ ਨੂੰ ਗਿਆਨ ਨਹੀਂ, ਉਹਨਾਂ ਨੂੰ ਗਿਆਨ ਵੀ ਮਿਲੂਗਾ। ਐਟੋਮੈਟਿਕਲੀ ਉਹ ਗੁਰੂ ਦੇ ਸਤਿਕਾਰ ਦੀ ਗੱਲ ਵੀ ਉਹਨਾਂ ਦੇ ਜ਼ਿਹਨ ਦੇ ਵਿੱਚ ਆਊਗੀ। ਮੈਂ ਸਮਝਦਾ ਗਾ ਕਿ ਅੱਜ ਵੀ ਅਕਾਲ ਤਖਤ ਸਾਹਿਬ ਢਹਿ ਢੇਰੀ ਹੋ ਗਏ, ਸਾਡੀਆਂ ਦਸਤਾਰਾਂ 'ਤੇ, ਸਾਡੇ ਸਿੱਖਾਂ ਦੇ ਉੱਤੇ ਬਹੁਤ ਵੱਡਾ ਵਰਤਾਰਾ ਵਾਪਰਿਆ ਗਾ। ਸਾਡੇ ਸਿੱਖਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਵੀ ਦਿੱਤੀਆਂ ਨੇ, ਉਹ ਲੜਾਈਆਂ ਲੜੀਆਂ ਨੇ, ਚਾਹੇ ਹਥਿਆਰਬੰਦ ਤੌਰ ਹੋ ਕੇ ਅਤੇ ਚਾਹੇ ਜਿਸ ਤਰ੍ਹਾਂ ਹੁਣ ਆਪਾਂ ਸਾਰੇ ਇਸ ਇਹ ਵੀ ਜਿਹੜੇ ਉਹ ਸੋਚ ਆ, ਉਹਨਾਂ ਨੂੰ ਬਹੁਤ ਗੱਲ ਚੁਭੂਗੀ ਕਿ ਜਿਹੜੇ ਸਿੱਖ ਨੇ ਇਕੱਠੇ ਹੋ ਕੇ ਗੁਰੂ ਸਾਹਿਬ ਦੀ ਜਿਹੜੀ ਵਿਚਾਰਧਾਰਾ ਗੀ, ਜਿਹੜੀ ਗੁਰੂ ਸਾਹਿਬ ਨੇ ਇਹਨਾਂ ਨੂੰ ਹੋਂਦ ਦੀ ਗੱਲ ਬੈਠ ਕੇ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਪੰਥ ਦੇ ਜਿਹੜੀਆਂ ਬੇਅਦਬੀਆਂ ਆ, ਆਪ ਦੇ ਸਤਿਕਾਰ ਵਾਲੀ ਗੱਲ ਹੈ, ਇਹ ਵੀ ਉਹ ਬਹੁਤਿਆਂ ਨੂੰ ਚੰਗੀ ਨਹੀਂ ਲੱਗਣੀ ਹੈਗੀ। ਸੋ ਕਿਸੇ ਨੂੰ ਚੰਗੀ ਲੱਗੇ ਨਾ ਲੱਗੇ, ਪਰ ਸਾਡੇ ਗੁਰੂ ਨੂੰ ਜ਼ਰੂਰ ਚੰਗੀ ਲੱਗੂਗੀ ਕਿ ਮੇਰੇ ਜਿਹੜੇ ਸਿੱਖ ਨੇ ਉਹਨਾਂ ਨੂੰ ਇਹ ਬਹੁਤ ਵਧੀਆ ਗੱਲ ਉਹਨਾਂ ਦੇ ਜ਼ਿਹਨ 'ਚ ਆਈ ਹੈ, ਉਹਨਾਂ ਨੇ ਆਪਣਾ ਅਸਲੀ ਰਸਤਾ ਪਛਾਣਿਆ ਗਾ। ਸੋ ਸਾਨੂੰ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਸਾਡੀ ਇੱਕ ਮੱਤ ਮੈਂ ਸਮਝਦਾ ਗਾ, ਜਿਸ ਤਰ੍ਹਾਂ ਸਿੱਖ ਜਥਾ ਮਾਲਵਾ, ਸਾਰੇ ਜੇ ਸਿੱਖ ਇਸ ਤਰ੍ਹਾਂ ਸੋਚ ਕਰਨ, ਸਮਝਣ ਕਿ ਅਸੀਂ ਹੈਗੇ ਆ ਗੁਰੂ ਗ੍ਰੰਥ ਸਾਹਿਬ ਦੇ ਸਿੱਖ, ਅਤੇ ਗੁਰੂ ਗ੍ਰੰਥ ਸਾਹਿਬ ਦੀ ਜੇ ਕੋਈ ਬੇਅਦਬੀ, ਜਦੋਂ ਇੰਨੀ ਗੱਲ ਵੀ ਸਾਡੇ ਦੇ ਵਿੱਚ ਆ ਗਈ ਨਾ ਕਿ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਹਾਂ, ਮੇਰੇ ਹਿਸਾਬ ਨਾਲ ਕਿਸੇ ਦੀ ਜ਼ਰੂਰਤ ਨਹੀਂ ਹੋਣੀ ਕਿ ਇਸੇ ਗੁਰੂ ਗ੍ਰੰਥ ਸਾਹਿਬ ਕੰਨੀ ਕੋਈ ਝਾਕ ਵੀ ਜਾਵੇ। ਸੋ ਇਹ ਇਹੀ ਉਹ ਏਜੰਸੀਆਂ ਕੰਮ ਕਰ ਰਹੀਆਂ ਨੇ, ਸਾਨੂੰ ਅੱਡੋ ਅੱਡੀ ਕਰ ਰਹੀਆਂ ਨੇ, ਉਹਨਾਂ ਨੂੰ ਸੌਖਾ ਕੰਮ ਹੋ ਜਾਂਦਾ ਗਾ। ਸੋ ਮੈਂ ਵਧਾਈ ਦਿੰਦਾ ਗਾ। ਸੇ ਜਿੱਥੇ ਵੀ ਕਿਤੇ ਅਸੀਂ ਸਿੱਖ ਜਥਾ ਮਾਲਵਾ ਦੇ ਨਾਲ ਤਿਆਰ ਹੈ, ਜਿੱਥੇ ਕਿਤੇ ਪ੍ਰੋਗਰਾਮ ਰੱਖੋਗੇ ਤੁਹਾਡੇ ਨਾਲ ਚੱਲਾਂਗੇ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ, ਜੇ ਕੋਈ ਗੱਲ ਵੱਧ ਘੱਟ ਕਹੀ ਗਈ ਹੋਵੇ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਸਿੱਖ ਚੜ੍ਹਦੀ ਕਲਾ ਵਾਲੇ ਸਿੰਘ ਬੈਠੇ ਨੇ ਸਾਰੇ, ਸਾਰੇ ਇੱਕ ਦੂਜੇ ਤੋਂ ਇੱਕ ਸਿੱਖੀ ਬਾਰੇ ਜਾਣਦੇ ਨੇ। ਸੋ ਮੈਂ ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।